ਕੈਨੇਡਾ ਵਿਖੇ ਗੋਲੀ ਲੱਗਨ ਕਾਰਨ ਮਾਰੀ ਗਈ ਹਰਸ਼ਮਿਰਤ ਕੌਰ ਨਦਵਾ ਦੇ ਮ੍ਰਿਤਕ ਦੇ ਪਿੰਡ ਧੁੰਦਾ ਵਿਖੇ ਪਹੁੰਚਣ ਤੇ ਮਾਹੌਲ ਗਮਗੀਨ ਹੋ ਗਿਆ। ਤੋਂ ਅੰਦਾਜ਼ੇ ਕਿ ਬੀਤੀ 17 ਅਪ੍ਰੈਲ ਨੂੰ 21 ਸਾਲਾਂ ਦੀ ਹਰਸ਼ਮਿਰਤ ਕੌਰ ਨਦਵਾ ਕੈਨੇਡਾ ਦੇ ਅਨਟਾਰੀਓ ਹੈਵਿਲਟਨ ਵਿਖੇ ਬਾਜ਼ੀ ਉਡੀਕ ਜਦੋਂ ਕਰ ਰਹੀ ਸੀ ਤਾਂ ਉੱਥੇ ਦੋ ਬੂਟਾ ਦੇ ਆਸ-ਪਾਸ ਗੋਲੀਬਾਰੀ ਹੋਈ। ਜਿਸ ਦੌਰਾਨ ਇਹ ਗੋਲੀ ਉਸ ਦੇ ਲੱਗ ਗਈ। ਉਸੇ ਮੌਕੇ ਤੇ ਮੌਤ ਹੋ ਗਈ ਸੀ। ਹੁਣ ਹਰਸ਼ਮਿਰਤ ਕੌਰ ਦੀ ਦੇਹ ਨੂੰ 1 ਘੰਟੇ ਲਈ ਆਖਰੀ ਦਰਸ਼ਨਾਂ ਦੇ ਲਈ ਪਿੰਡ ਦੇ ਸ਼ਮਸ਼ਾਨ ਘਾਟ ਵੀ ਰੱਖਿਆ ਗਿਆ। ਜਿਸ ਉਪਰੰਤ ਅੰਤਿਮ ਸੰਸਕਾਰ ਪਿੰਡ ਦੇ ਵਿਸ਼ਾਣ ਘੜ ਵਿੱਚ ਕੀਤਾ ਗਿਆ ਤਾਂ ਅੰਦਾਜ਼ਾ ਇਹ ਕਿ ਇਸ ਲੜਕੀ ਹਰਸਿੰਦਰ ਕੌਰ ਦਾਵਾ ਜੀ ਜਦੋਂ ਮ੍ਰਿਤਕ ਦੇ ਉਹਨਾਂ ਦੇ ਪਿੰਡ ਤੂੰਦਾ ਪਹੁੰਚੀ ਤਾਂ ਲੋਕਾਂ ਦੀਆਂ ਅੱਖਾਂ ਬਹੁਤ ਜ਼ਿਆਦਾ ਨਮ ਹੋ ਗਈਆਂ ਹਾਂਜੀ ਕੀ ਕਹੋਗੇ ਅੱਜ ਮ੍ਰਿਤਕ ਦੇ ਪੁੱਜੀ ਦਾ ਅੰਤਿਮ ਸੰਸਕਾਰ ਕੀਤਾ ਗਿਆ ਕੀ ਕਹਿਣਾ ਚਾਹੋਗੇ ਕਰੋ ਬਾਬਾ ਕੀ ਕਹਿਣਾ ਕਹਿਣਾ ਬਹੁਤ ਔਖਾ ਗੱਲ ਇਹ ਆ ਵੀ ਜਿਸ ਤਰ੍ਹਾਂ ਹੁਣ ਸਾਡੇ ਨਗਰ ਦੇ ਵਿੱਚ ਮਾਤਮ ਦਾ ਅੱਜ ਦੁੱਖ ਦੀ ਜਿਹੜੀ ਘੜੀ ਆ ਇਹ ਕੋਈ ਕਹੀ ਨਹੀਂ ਜਾ ਸਕਦੀ ਸਹਿ ਆ ਗੱਲ ਇਹ ਏਡਾ ਚੰਗਾ ਪਰਿਵਾਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਵਿੰਦਰ ਸਿੰਘ ਜੀ ਜਿਨ੍ਹਾਂ ਨੇ ਨਗਰ ਦੀ ਸੇਵਾ ਕੀਤੀ ਕਾਫੀ ਸਮਾਂ ਉਹਨਾਂ ਦਾ ਪਰਿਵਾਰ ਇੰਨਾ ਚੰਗਾ ਪਰਿਵਾਰ ਜੋ ਇਹ ਬੱਚੀ ਆਪਣਾ ਭਵਿੱਖ ਬਣਾਉਣ ਵਾਸਤੇ ਵਿਦੇਸ਼ ਦੀ ਧਰਤੀ ਤੇ ਗਈ ਸੀ ਜੋ ਗੱਫੇ ਪਾਣੀ ਦੀ ਗੱਲ ਆ ਰੋਟੀ ਦੀ ਉਹ ਤੇ ਇੱਥੇ ਕੋਈ ਵੀ ਘਾਟਾ ਨਹੀਂ ਪੰਜਾਬ ਦੇ ਵਿੱਚ ਬੱਚੇ ਆਪਣੀਆਂ ਡਿਗਰੀਆਂ ਲੈਣ ਵਾਸਤੇ ਬੱਚੇ ਆਪਣਾ ਭਵਿੱਖ ਸਵਾਰਨ ਵਾਸਤੇ ਜਿਹੜੇ ਆ ਬਾਹਰਲੇ ਦੇਸ਼ਾਂ ਚ ਜਾਂਦੇ ਆ ਜੇਕਰ ਇਹ ਸਾਡੇ ਦੇਸ਼ ਦੇ ਵਿੱਚ ਇਹ ਕੁਝ ਬੱਚਿਆਂ ਨੂੰ ਮਿਲਦਾ ਹੋਵੇ ਤੇ ਬੱਚੇ ਬਾਹਰ ਨਾ ਜਾਣ ਇਹ ਜੋ ਬੱਚੀ ਸਾਡੀ ਇਹ ਏਡੀ ਮਤਲਬ ਜਿਹੜੀ ਸਾਡੇ ਇਲਾਕੇ ਨੂੰ ਸਾਡੇ ਨਗਰ ਨੂੰ ਪੰਜਾਬ ਨੂੰ ਇਹ ਜਿਹੜਾ ਝੰਡੋੜ ਕੇ ਰੱਖ ਦਿੱਤਾ ਸਰਕਾਰਾਂ ਦੀ ਗੱਲ ਕਰਦੇ ਹਾਂ ਕਿ ਬਹੁਤਾ ਸਨਯੋਗ ਨਹੀਂ ਦਿੰਦੀਆਂ ਜੇਕਰ ਬੱਚੀ ਦੀ লাশ ਆਈ ਅੱਜ ਕਾਫੀ ਦਿਨਾਂ ਬਾਅਦ ਆਈ ਆ ਜੇਕਰ ਸਰਕਾਰਾਂ ਸਨਯੋਗ ਕਰਦੀਆਂ ਤੇ ਇਹ ਜਿਹੜੀ লাশ ਹੈਗੀ ਚਲੋ ਜੋ ਪਾਣਾ ਵਰਤ ਗਿਆ ਸੀ ਉਹ ਤੇ ਵਰਤੀ ਗਿਆ ਹੈਗਾ ਇੰਨੇ ਦਿਨ ਜਿਹੜਾ ਪਰਿਵਾਰ ਨੇ ਜਿਹੜਾ ਇਹ ਦੁੱਖ ਭੋਗਿਆ ਜਿਹੜਾ ਇਹ ਉਡੀਕ ਕਰਦੇ ਰਹੇ ਇਹ ਨਾ ਕਰਨਾ ਪੈਂਦਾ ਬਾਕੀ ਗੱਲ ਕਰਦੇ ਆਂ ਕਿ ਇਹ ਜੇਕਰ ਪੰਜਾਬ ਦੀ ਗੱਲ ਕਰਦੇ ਆਂ ਪੰਜਾਬ ਦੇ ਵਿੱਚ ਬਹੁਤ ਸਥਿਤੀ ਖਰਾਬ ਆ ਲਾਉਂਡ ਆਰਡਰ ਬਹੁਤ ਖਰਾਬ ਸਾਡੇ ਜਿਹੜੇ ਦੇ ਵਿੱਚ ਹੀ ਤਰਨ ਤਰਨ ਦੇ ਵਿੱਚ ਹੀ ਬਹੁਤ ਜੜੀਆਂ ਜਿਹੜੀਆਂ ਮਾੜੀਆਂ ਕਟਨਾਵਾਂ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਵਾਪਰੀਆਂ ਇਸੇ ਹੀ ਤਰ੍ਹਾਂ ਜਿਹੜਾ ਵਾ ਇੰਗਲੈਂਡ ਕੈਨੇਡਾ ਅਮਰੀਕਾ ਜਿੱਥੇ ਵੀ ਕਰ ਲੋ ਗੱਲ ਉੱਥੇ ਹੀ ਪੰਜਾਬੀਆਂ ਦੇ ਜਿਹੜੇ ਆ ਇਹ ਜਿਹੜੇ ਕਤਲ ਹੁੰਦੇ ਆ ਇਹ ਜਿਹੜੀਆਂ ਗੋਲੀਆਂ ਚੱਲਦੀਆਂ ਵੱਜਦੀਆਂ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਇਸੇ ਹੀ ਤਰ੍ਹਾਂ ਗੁੰਡਾਗਰਦੀ ਆ ਇਹ ਕੋਈ ਨਾ ਕੋਈ ਜਿਹੜੇ ਟੁਕਵੇ ਜਿਹੜੇ ਆਗੇ ਪ੍ਰਬੰਧ ਜਿਹੜੇ ਉਹ ਕਰਨੇ ਚਾਹੀਦੇ ਆ ਸੋ ਉਹ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ ਲਾਕੇ ਪਰਦੀਆਂ ਸ਼ਖਸੀਅਤਾਂ ਆਈਆਂ ਜਿੰਨਾਂ ਸਾਰਿਆਂ ਦਾ ਪਰਿਵਾਰ ਵੱਲ ਇਹ ਦੁੱਖ ਵੰਡਾਉਣ ਦੇ ਵਿੱਚ ਕੋਟਨ ਕੋਟ ਧੰਨਵਾਦ ਜੋ ਮ੍ਰਿਤਕ ਦੇ ਆਈਏ ਕਾ ਕੀਤਾ ਕੀ ਕਰਾ ਜਾਉਗੇ ਤਕਰੀਬਨ 9 ਦਿਨ ਬਾਅਦ ਸਦੀ ਮ੍ਰਿਤਕ ਦੇ ਸੰਮਿਲਿਆ ਸਾਡੀ ਸਾਡੀ ਮਤਲਬ ਚਲੋ ਸਾਡੀ ਮਤਲਬ ਇਥੋਂ ਦੀ ਸਰਕਾਰ ਨੇ ਤੇ ਕੋਈ ਮਦਦ ਨਹੀਂ ਕੀਤੀ ਸਾਡੇ ਉੱਤੇ ਰਿਸ਼ਤੇਦਾਰ ਹੈਗੇ ਸੀ ਉਹ ਕਮਿਸ਼ਨਰ ਰਾਹੀਂ ਉਹਨਾਂ ਫਿਰ ਡੈੱਡ ਬੋਡੀ ਦੀ ਮਨਜ਼ੂਰੀ ਲੈ ਕੇ ਨਾ ਤੇ 3-4 ਛੁੱਟੀਆਂ ਨਾ ਆਉਂਦੀ 3-4 ਛੁੱਟੀਆਂ ਪਹਿਲਾਂ ਸਾਡੇ ਨਾਲ ਹੋਰ ਪਹਿਲਾਂ ਆ ਜਾਂਦੀ ਪਰ ਜੋ ਪਾਣੀ ਚ ਲਿਖਿਆ ਹੁੰਦਾ ਉਹਦੇ ਅਧਾਰ ਤੇ ਸਾਰਾ ਕੁਝ ਹੁੰਦਾ ਪਰ ਸਾਡਾ ਬਹੁਤਨੇਕ ਬੱਚਾ ਦੀ ਇਹੋ ਜਿਹੀ ਬੱਚੇ ਜੰਮਦੇ ਦੀ ਥੋੜੀ ਕੋਈ ਉਹ ਤਾਂ ਕੋਈ ਕਾਤਲ ਕੋਤਰਾ ਨੇ ਪੜੇ ਲਏ ਹਾਂ ਕਾਤਲ ਉਹਨਾਂ ਦੱਸਦੇ ਗੱਡੀਆਂ ਫੜ ਲੀਆਂ ਬੰਦੇ ਵੀ ਉਹਨਾਂ ਟਰੈਸ ਕਰ ਲੈਣੇ ਪਰ ਸਾਡੇ ਹੱਥ ਤੋਂ ਇਹਨਾਂ ਕੋਈ ਛਾਉਣਾ ਛੱਡਦੀ ਨਹੀਂ ਸਰਕਾਰ ਉਹ ਟਰੈਸ ਕਰਕੇ ਸਭ ਕੁਝ ਚੱਲੋ ਜੋ ਉਹਨਾਂ ਦੇ ਮਤਲਬ ਅਧਾਰ ਤੇ ਦੇਣਗੇ ਸਜ਼ਾ ਜਾਂ ਜੋ ਵੀ ਆ ਬੰਦੇ ਲੱਭ ਲਿੰਦੇ ਆ